ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਪਹਿਲਾਂ ਤਾਂ ਅਸੀਂ ਤੁੰਗਾ ਤੋਂ ਜਾ ਕੇ ਲਿਆਏ ਪਤੰਗ, ਮੈਂ ਤੇ ਜੱਗ। ਤੇ ਅਸੀਂ ਪਹਿਲਾਂ ਇੱਥੇ ਖੱਜਲ ਖੁਆਰ ਹੋਏ ਪੂਰੇ, ਸਾਤੋਂ ਪਤੰਗ ਚੜੇ ਨਹੀਂ। ਤੇ ਅਸੀਂ ਦੋਹੇ ਜਾਣੇ ਪੂਰਾ ਖਪੀ ਗਏ ਆ। ਦੇਖ ਅਸੀਂ ਆਹ ਡੋਰ ਆਹ ਪਈ ਹੈ, ਕੁਛ ਕੁ ਧਾਗਾ ਰੀਲ 5 ਵਾਲੀ ਤੇ 10 ਵਾਲੀ ਲਿਆਏ। ਤੇ ਆ ਮੇਰੇ ਨਾਲ ਗਿਆ ਤੀ ਜੱਗ। ਤੇ ਸਾਤੋਂ ਤਾਂ ਜ਼ੋਰ ਲਾ ਲਾ ਚਾੜ੍ਹ ਲਿਆ, ਪਰ ਹੁਣ ਆਹ ਅਸੀਂ ਨਵਾਂ ਖਿਡਾਰੀ ਲਿਆਂਦਾ। ਇਹਨੇ ਇੱਕ ਤਾਂ ਪਾਈ ਆ ਡੋਰ, ਤੇ ਡੋਰ ਵੀ ਪਾਈ ਆ ਇਹਨੇ ਤਲਾਮ, ਹਨਾ, ਇਹਨੇ ਤਲਾਮ ਪਾਈ ਆ। ਤੇ ਨਾਲ ਹੁਣ ਤੇ ਇਹ ਥੋੜਾ ਜਿਹਾ ਬਣਾ ਰਿਹਾ, ਦੇਖ ਪ੍ਰੋਸੀਜਰ। ਉਹ ਸਾਲਾ ਡਿੱਗ ਜੂਗਾ ਪਤੰਗ। ਪਰ ਇਹ ਕਾਰੀਗਰ ਜ਼ਿਆਦਾ ਸਾਲਾ, ਜਵਾਕਾਂ ਨੂੰ ਸਾਤੋਂ ਵੱਧ ਨੌਲੇਜ ਆ। ਸਾਤੋਂ ਘੰਟਾ ਹੋ ਗਿਆ, ਸਾਤੋਂ ਪਤੰਗ ਨਹੀਂ ਚੜਿਆ। ਮੈਨੂੰ ਲੱਗਦਾ ਇਹ ਵੀ ਥੋੜਾ ਕਾਰੀਗਰ ਇਕੱਠਾ ਹੀ ਆ। ਟੇਪਾਂ ਅਸੀਂ ਬਹੁਤ ਜ਼ਿਆਦਾ ਲਾਤੀਆਂ ਪਤੰਗ ਦੇ। ਤੇ ਆਹ ਖੜਾ ਖਿਡਾਰੀ, ਚਾੜ੍ਹਦੇ ਚਾੜ੍ਹਦੇ ਪਤੰਗ। ਓ ਬੱਚੀ, ਕੀ ਨਾਮ ਆ ਤੇਰਾ? ਓਏ ਉੱਧਰ ਵੀ ਦੇਖ, ਸਾਲਾ ਪਤੰਗ ਡੇਗਦੇ ਕਿਤੇ। ਨਹੀਂ, ਪਤੰਗ ਦਾ ਤਾਂ ਹਿਸਾਬੀ ਆ ਪੂਰਾ। ਇਹਨੂੰ ਕਿਹਾ ਸੀ ਪੂੰਛ ਲਾ, ਵੀ ਅਸੀਂ ਇੱਕ ਥਾਂ ਖੜਾ ਕੇ ਚੜਾਉਣਾ ਪਤੰਗ, ਵੀ ਅਸੀਂ ਤਾਂ ਇੱਥੇ ਬੰਨ੍ਹਣਾ ਹੀ ਆ ਕਿਸੇ ਚੀਜ਼ ਨਾਲ। ਪਰ ਇਹ ਦੂਜੇ ਲੋਟੇ ਚਾੜ੍ਹਤਾ ਇਹਨੇ ਲੰਡਾ ਹੀ ਪਤੰਗ। ਆ ਜਾ ਰਹੀ ਆ ਡੋਰ।
ਇੰਦਰਪ੍ਰੀਤ ਸਿੰਘ ਦਾ।
ਇੰਦਰਪ੍ਰੀਤ ਸਿੰਘ ਤੇਰਾ ਨਾਮ? ਤੇਰਾ ਪਿੰਡ ਕਿਹੜਾ?
ਝੰਬਾਲੀ ਖਾਸ।
ਤੰਬਾਲੀ?
ਝੰਬਾਲੀ ਖਾਸ।
ਝੰਬਾਲੀ ਖਾਸ। ਜੇ ਕਿਸੇ ਬੰਦੇ ਤੋਂ ਤਲਾਮ ਨਹੀਂ ਪੈਂਦੀ, ਜੇ ਪਤੰਗ ਨਹੀਂ ਚੜ੍ਹਦਾ, ਜਿਵੇਂ ਅਸੀਂ ਆ, ਇੱਕ ਆਹ ਹੋ ਗਿਆ ਤੇ ਇੱਕ ਮੈਂ ਹੋ ਗਿਆ, ਮਤਲਬ ਜੇ ਕਿਸੇ ਤੋਂ ਪਤੰਗ ਨਹੀਂ ਚੜ੍ਹਦਾ ਤਾਂ ਆਹ ਬੰਦੇ ਨਾਲ ਕੰਟੈਕਟ ਕਰੋ। ਨਾਮ ਹੈ ਇੰਦਰਜੀਤ ਸਿੰਘ। ਇੰਦਰ ਕੀ ਹੈ ਤੂੰ?
ਇੰਦਰਪ੍ਰੀਤ।
ਇੰਦਰਪ੍ਰੀਤ ਸਿੰਘ। ਇਹ ਸਕੂਲੋਂ ਸਪੈਸ਼ਲ ਲਿਆਂਦਾ ਚੱਕ ਕੇ ਵੀ ਪਤੰਗ ਚੜ੍ਹ ਜੇ। ਤੇ ਬਾਕੀ ਹੁਣ ਅਸੀਂ ਪਤੰਗ ਚਾੜ੍ਹਤਾ ਪੂਰਾ ਉੱਚੀ, ਤੇ ਇੱਕ ਥੋੜੀ ਹਵਾ ਸਾਲੀ ਉੱਚੀ ਨੀਵੀਂ ਹੋ ਰਹੀ ਹੈ। ਤੇ ਆਹ ਸਾਡਾ ਪਿੰਡ ਫਿਰ ਰਿਹਾ।
ਡੋਰ ਛੱਡੀ ਚੱਲ।
ਆ ਪਿੰਡ ਆ ਸਾਡਾ, ਛੋਟਾ ਜਿਹਾ ਪਿੰਡ ਆ, 200-250 ਵੋਟ ਵਾਲਾ। ਤੇ ਆਹ ਨਾਲ ਸੂਆ ਆ ਗਿਆ ਪਰਲੇ ਪਾਸੇ। ਤੇ ਇੱਧਰ ਕਣਕਾਂ ਚੱਲ ਰਹੀਆਂ ਨੇ। ਤੇ ਆਹ ਕੱਚਾ ਪਿਆ ਜਾਂਦਾ ਸਿੱਧਾ ਸੀਟਾਂ ਵਾਲੇ ਨੂੰ। ਤੇ ਬਾਕੀ ਹੁਣ ਆਪਾਂ ਮਿਲਾਂਗੇ ਨਵੀਂ ਵਲੌਗ ਦੇ ਵਿੱਚ। ਅੱਜ ਲਈ ਬਸ ਇੰਨਾ ਹੀ, ਧੰਨਵਾਦ। ਚੰਗਾ ਬਾਈ ਸਾਹਿਬ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਕਰ ਦਿਓ ਇੱਕ ਵਾਰੀ। ਕਿ ਬਸ ਹੁਣ ਪਤੰਗ ਚਾੜ੍ਹਨ ਦੀ ਤਰੀਕ ਆ ਗਈ ਹੁਣ। ਚੱਲ ਚੰਗਾ ਜੀ।